NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ 7837000066।
ਮੈਂ ਤੁਹਾਡਾ ਅੱਜ ਲਿਵਾਸਾ ਹਸਪੀਟਲ ਵਿੱਚ ਸਵਾਗਤ ਕਰਦੀ ਹਾਂ। ਆਪਣੇ ਸਮੇਂ ਆਉਣ ਦਾ ਮੈਂ ਤੁਹਾਡਾ ਸਭ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ। ਮੈਂ ਡਾਈਟੀਸ਼ੀਅਨ ਪਾਇਲ ਇੱਥੇ ਮਿਸਟਰ ਪ੍ਰਵੀਨ ਜੀ, ਪੰਜਾਬ ਪੁਲਿਸ ਅਤੇ ਟੀਮ, ਸੇਵਾ ਸੁਸਾਇਟੀ ਬੰਗਾ ਅਤੇ ਇੱਕ ਓਮਕਾਰ ਫਾਊਂਡੇਸ਼ਨ, ਮੈਡਮ ਬਲਦੀਸ਼ ਕੌਰ ਜੀ ਅਤੇ ਸਤਨਾਮ ਸਿੰਘ ਐਨਜੀਓ, ਮਿਸਟਰ ਮਦਨ ਲਾਲ ਜੀ ਅਤੇ ਮਿਸਟਰ ਹਰਸ਼ ਸ਼ਰਮਾ ਜੀ ਦੀ team, Lions active Punjab chairman mister Tarlochan Singh Virdi ਜੀ ਅਤੇ ਪ੍ਰੈਜ਼ੀਡੈਂਟ ਮਿਸਿਸ ਜਸਵਿੰਦਰ ਕੌਰ ਪੁਨਾਚੋਰ ਪ੍ਰਧਾਨ ਅਤੇ ਉਹਨਾਂ ਦੀ ਟੀਮ, ਰਾਜ਼ਰੀ ਗਾਰਡਨ ਕੈਂਪ ਵਿੱਚ ਸਾਡਾ ਸਹਿਯੋਗ ਦਿੰਦੇ ਹਨ ਅਤੇ ਉਹਨਾਂ ਦੀ ਟੀਮ, ਮਿਸਟਰ ਨਰਿੰਦਰ ਸਿੰਘ ਜੀ ਐਕਸਿਸ ਬੈਂਕ ਵੱਲੋਂ ਅਤੇ ਟੀਮ ਆਰਿਆ ਸਮਾਜ ਨਵਾਂਸ਼ਹਿਰ, ਮਿਸਟਰ ਸੁਰੇਸ਼ ਗੌਤਮ ਜੀ ਅਤੇ ਮਿਸਟਰ ਵਿਨੋਦ ਭਾਰਦਵਾਜ ਜੀ ਦੀ ਪੂਰੀ ਟੀਮ ਦਾ, ਸਾਡੇ ਨਾਲ ਸਾਡੇ ਮਿਸਟਰ ਅੰਸਾਰੀ, ਜੀਐਮਓ ਸਰ ਲਿਵਾਸਾ। ਵਰਲਡ ਹੈਪੇਟਾਈਟਿਸ ਡੇ ਦੇ ਜਾਗਰੂਕਤਾ ਸੈਸ਼ਨ ਤੇ ਲਿਵਾਸਾ ਹਸਪੀਟਲ ਨਵਾਂ ਸਥਿਤ ਰੋਗਾਂ ਦੇ ਮਾਹਿਰ ਡਾਕਟਰ ਸੁਖਰਾਜਪਾਲ ਸਿੰਘ, ਐਮਬੀਬੀਐਸ, ਐਮਡੀ, ਡੀਐਮ, ਗੈਸਟ੍ਰੋਐਂਟਰੋਲੋਜਿਸਟ ਦੇ ਕਿ ਉਹ ਸਾਡੇ ਸਮਕਸ਼ ਆਉਣ ਤੇ ਵਰਲਡ ਹੈਪੇਟਾਈਟਿਸ ਡੇ ਦੇ ਅਵਸਰ ਤੇ ਆਪਣੇ ਵਿਚਾਰ ਸਾਂਝੇ ਕਰਨ। Sir, please.
Bhubaneswar ਤੋਂ ਪਾਸ ਆਊਟ ਕੀਤੀ ਹੈ ਜੀ। ਪੇਟ ਦੇ ਰੋਗਾਂ 'ਚ ਮੇਰਾ 10 ਸਾਲ ਦਾ ਐਕਸਪੀਰੀਅੰਸ ਹੈਗਾ ਜੀ। ਅੱਜ ਵਰਲਡ ਹੈਪੇਟਾਈਟਿਸ ਡੇ ਹੈਗਾ। ਹੈਪੇਟਾਈਟਿਸ ਆਮ ਕਰਕੇ ਹੈਪੇਟਾਈਟਿਸ ਵਰਡ ਦਾ ਇਹ ਮਤਲਬ ਹੁੰਦਾ ਹੈ ਕਿ ਲੀਵਰ 'ਤੇ ਸੋਜ ਆ ਜਾਣੀ। ਹੈਪੇਟਾਈਟਿਸ ਮੀਨਸ ਕਿ ਲੀਵਰ ਐਂਡ ਆਈਟਿਸ ਮੀਨਸ ਕਿ ਇਨਫਲੇਮੇਸ਼ਨ। ਜਿਹੜੀ ਇਨਫਲੇਮੇਸ਼ਨ ਆਉਂਦੀ ਹੈਗੀ ਆਪਣੇ ਲੀਵਰ 'ਤੇ, ਉਹ ਕਈ ਕਾਰਨਾਂ ਕਰਕੇ ਆਉਂਦੀ ਹੈਗੀ ਹੈ। ਜਿਹੜਾ ਵਰਲਡ ਹੈਪੇਟਾਈਟਿਸ ਡੇ ਆਪਾਂ ਜਾਗਰੂਕਤਾ ਦੇਣੀ ਹੈਗੀ, ਉਹਦੇ ਵਿੱਚ ਕਈ ਮਤਲਬ ਡਿਫਰੈਂਟ ਡਿਫਰੈਂਟ ਆਪਣੇ ਸੈਸ਼ਨ ਹੈਗੇ ਨੇ, ਡਿਫਰੈਂਟ ਡਿਫਰੈਂਟ ਟਾਈਪਸ ਹੈਗੇ ਨੇ। ਜਿਵੇਂ ਸਭ ਤੋਂ ਪਹਿਲਾਂ ਜਿਹੜਾ ਮੋਸਟ ਕਾਮਨ ਟਾਈਪ ਆਪਣਾ ਹੈਪੇਟਾਈਟਿਸ ਦਾ ਹੁੰਦਾ, ਉਹ ਜਿੱਦਾਂ ਆਪਣਾ ਮੌਸਮੀ ਬੁਖਾਰ ਹੈ, ਜਿਹੜਾ ਇਸ ਟਾਈਮ ਆਪਣਾ ਬਹੁਤ ਕਾਮਨਲੀ ਚੱਲ ਰਿਹਾ ਹੈਗਾ, ਕਿ ਜੋ ਆਪਣੇ ਕੋਲ ਮੇਰੇ ਕੋਲ ਪੇਸ਼ੈਂਟ ਆਉਂਦੇ ਹੈ ਕਿ ਪੀਲੀਆ ਹੋ ਗਿਆ ਹੈ ਜੀ। ਜਿਵੇਂ ਆਪਾਂ ਕਹਿ ਦਈਏ ਕਿ ਪੇਟ ਖਰਾਬ ਹੋ ਗਿਆ, ਉਹਦੇ ਲੱਛਣ ਇਹ ਹੁੰਦੇ ਆ ਕਿ ਪੇਟ ਖਰਾਬ ਹੋ ਗਿਆ, ਲੂਜ਼ ਸਟੂਲ ਲੱਗ ਜਾਣਾ, ਜਾਂ ਫਿਰ ਕਹਿ ਲਓ ਵੀ ਉਲਟੀ ਆਉਣਾ, ਇਹ ਵੀ ਆਪਣਾ ਇੱਕ ਹੈਪੇਟਾਈਟਿਸ ਦੀ ਸ਼ੁਰੂਆਤ ਹੁੰਦੀ ਹੈ। ਇਹਨੂੰ ਆਪਾਂ ਹੈਪੇਟਾਈਟਿਸ ਏ ਔਰ ਈ ਕਿਹਾ ਜਾਂਦਾ ਹੈ ਕਿ ਜਿਹੜਾ ਇਨਫੈਕਟਿਵ ਹੈਪੇਟਾਈਟਿਸ ਹੈਗਾ, ਜਿਹੜਾ ਪੂਰੀ ਤਰ੍ਹਾਂ ਕਿਉਰ ਹੋ ਸਕਦਾ ਹੈ, ਜਿਹਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਅੱਗੇ ਪ੍ਰੋਗਰੈਸ ਕਰੇਗਾ ਜਾਂ ਫਿਰ ਅੱਗੇ ਕਿਸੇ ਹੋਰ ਨੂੰ ਸਾਡੇ ਤੋਂ ਹੋਣ ਦੇ ਚਾਂਸਿਸ ਹੈਗੇ ਆ। ਹੈਪੇਟਾਈਟਿਸ ਬੀ ਔਰ ਹੈਪੇਟਾਈਟਿਸ ਸੀ ਹੈ ਜਿਹੜਾ ਕਿ ਟਰੀਟੇਬਲ ਹੈ, ਜਿਹਨੂੰ ਆਪਾਂ ਟਰੀਟ ਕਰ ਸਕਦੇ ਹਾਂ, ਬਟ ਉਹਨੂੰ ਕਿਉਰ ਕਰਨਾ is very difficult. ਉਹਨੂੰ ਆਪਣੀ ਬਾਡੀ 'ਚੋਂ ਆਪਾਂ ਬਿਲਕੁਲ ਖਤਮ ਨਹੀਂ ਕਰ ਸਕਦੇ, ਉਹਨੂੰ ਸਪਰੈਸ ਕਰਕੇ ਰੱਖ ਸਕਦੇ ਹਾਂ। ਜਿਹੜਾ ਹੈਪੇਟਾਈਟਿਸ ਏ ਔਰ ਈ ਜਿਹੜਾ ਮੋਸਟ ਕਾਮਨ ਹੈਗਾ, ਇਸ ਆਪਣੇ ਕਹਿ ਲਓ ਵੀ ਬਰਸਾਤੀ ਮੌਸਮ 'ਚ ਹੁੰਦਾ ਹੈ ਜਿਹੜਾ, ਜਾਂ ਬਾਹਰੋਂ ਖਾਣ ਪੀਣ ਕਰਕੇ, ਗੰਦੇ ਪਾਣੀ ਦੀ ਇਨਫੈਕਸ਼ਨ ਕਰਕੇ ਹੋ ਗਿਆ। ਈਵਨ ਸੋ ਕੋਲਡ ਆਪਾਂ ਕਹਿੰਦੇ ਹਾਂ ਕਿ ਜਿਹੜਾ ਬਾਹਰਲੇ ਆਪਾਂ ਸ਼ੋਪਸ ਦੇ ਵਿੱਚ ਆਰਓ ਦਾ ਪਾਣੀ ਵੀ ਯੂਜ਼ ਕਰਦੇ ਹਾਂ, ਉਹ ਵੀ ਆਪਾਂ ਕਹਿ ਸਕਦੇ ਹਾਂ ਕਿ ਇਨਫੈਕਟਿਵ ਹੋ ਸਕਦਾ ਹੈਪੇਟਾਈਟਿਸ ਏ ਔਰ ਈ ਨਾਲ। ਹੈਪੇਟਾਈਟਿਸ ਏ ਜ਼ਿਆਦਾਤਰ ਓਲਡ ਏਜ ਦੇ ਵਿੱਚ, ਹੁਣ ਤਾਂ ਸਾਡੇ ਕੋਲ ਯੰਗ ਪੇਸ਼ੈਂਟ ਵੀ ਆਉਣ ਲੱਗ ਗਏ ਆ। ਪਹਿਲਾਂ ਹੈਪੇਟਾਈਟਿਸ ਏ ਦੀ ਇਮਿਊਨਾਈਜੇਸ਼ਨ ਹੁੰਦੀ ਸੀ, ਆਪਾਂ ਇਹ ਸੋਚਦੇ ਸੀਗੇ ਕਿ 99% ਆਪਾਂ ਉਹਨੂੰ ਮਤਲਬ ਉਹਦੇ ਇਮਿਊਨ ਹੈਗੇ ਆ ਕਿ ਸਾਨੂੰ ਹੋਊਗਾ ਨਹੀਂ, ਲੇਕਿਨ ਹੁਣ ਹੈਪੇਟਾਈਟਿਸ ਏ ਦੇ ਕੇਸ ਵੱਧ ਗਏ ਆ ਈ ਨਾਲੋਂ। ਹੈਪੇਟਾਈਟਿਸ ਈ ਪ੍ਰੈਗਨੈਂਟ ਔਰਤਾਂ ਦੇ ਵਿੱਚ ਜ਼ਿਆਦਾ ਹੁੰਦਾ। ਹੈਪੇਟਾਈਟਿਸ ਈ ਕਹਿ ਲਓ ਕਿ ਇਨਫੈਕਸ਼ਨ ਹੋਣ ਦੇ ਚਾਂਸਿਸ ਪ੍ਰੈਗਨੈਂਟ ਔਰਤਾਂ ਨੂੰ ਜ਼ਿਆਦਾ as compare to other generations. ਜਿਹੜਾ ਹੈਪੇਟਾਈਟਿਸ ਏ ਔਰ ਈ ਨੂੰ ਆਪਾਂ ਕਿੱਦਾਂ ਪਛਾਣ ਸਕਦੇ ਹਾਂ? ਸਿਰਫ ਆਪਾਂ ਨੂੰ ਬੁਖਾਰ ਦੇ ਸਿੰਪਟਮ ਆਉਣਗੇ, ਪੇਟ ਖਰਾਬ ਹੋਏਗਾ, ਸਰੀਰ ਟੁੱਟੇਗਾ। ਅਤੇ ਕਈ ਲੋਕ ਜਿਵੇਂ ਆਪਾਂ ਸਮਝ ਲੈਂਦੇ ਹਾਂ ਕਿ ਇਹ ਆਪਾਂ ਨੂੰ ਇਨਫੈਕਸ਼ਨ ਹੋ ਗਈ ਹੈ ਜਾਂ ਮੌਸਮੀ ਵਾਇਰਲ ਹੋ ਗਿਆ ਹੈ, 5 ਦਿਨ ਬਾਅਦ ਆਪਾਂ ਆਪੇ ਹੀ ਠੀਕ ਹੋ ਜਾਂਦੇ ਹਾਂ। ਉਹ ਵੀ ਇੱਕ ਹੈਪੇਟਾਈਟਿਸ ਏ ਔਰ ਈ 'ਚ ਹੋ ਜਾਂਦਾ, ਉਹ ਸੈਲਫ ਲਿਮਿਟਿੰਗ ਹੈ, ਉਹਨਾਂ ਨੇ 14 ਦਿਨ 'ਚ ਆਪੇ ਹੀ ਠੀਕ ਹੋ ਜਾਣਾ। ਵਾਇਰਸ ਹੈ, ਉਹਦੇ ਅਗੇਂਸਟ ਅਸੀਂ ਸਪੋਰਟਿਵ ਟਰੀਟਮੈਂਟ ਦਿੰਦੇ ਹਾਂ, ਉਹਦਾ ਕੋਈ ਸਪੈਸੀਫਿਕ ਟਰੀਟਮੈਂਟ ਨਹੀਂ ਦਿੱਤਾ ਜਾਂਦਾ। ਸਪੋਰਟਿਵ ਟਰੀਟਮੈਂਟ ਦੇ ਨਾਲ ਹੀ ਉਹ ਆਪਣੇ ਬਾਡੀ 'ਚੋਂ ਰਿਕਵਰ ਹੋ ਕੇ ਨਿਕਲ ਜਾਂਦਾ। ਉਹ ਪਾਣੀ ਤੋਂ ਆਪਾਂ ਨੂੰ ਆਪਣੀ ਬਾਡੀ ਦੇ ਵਿੱਚ ਐਂਟਰ ਹੁੰਦਾ ਹੈ, ਆਪਣੇ ਲੀਵਰ 'ਚ ਇਨਫਲਾਮੇਸ਼ਨ ਕਰਦਾ, 7 ਦਿਨ ਬਾਅਦ, 14 ਦਿਨ ਬਾਅਦ ਉਹ ਰਿਕਵਰ ਹੋ ਜਾਂਦਾ। ਕੁਛ 5% ਲੋਕਾਂ ਨੂੰ ਐਡਮਿਸ਼ਨ ਦੀ ਜ਼ਰੂਰਤ ਪੈਂਦੀ ਹੈ, ਜਿਨ੍ਹਾਂ ਨੂੰ ਪੀਲੀਆ ਹੋ ਗਿਆ ਜਾਂ ਜਿਨ੍ਹਾਂ ਨੂੰ ਪ੍ਰੋਲੋਂਗ ਇਨਫੈਕਸ਼ਨ ਹੋ ਗਈ। ਕੁਛ ਲੋਕਾਂ ਦੀ ਬੋਨ ਮੈਰੋ ਨੂੰ ਉਹ ਸਪਰੈਸ ਕਰ ਦਿੰਦਾ ਸੋ that ਕਿ ਉਹਨਾਂ ਨੂੰ ਅਨੀਮੀਆ ਪਰਸਿਸਟੈਂਟ ਰਹਿਣ ਲੱਗ ਜਾਂਦਾ, ਪਲੇਟਲੈਟ ਘੱਟ ਰਹਿਣ ਲੱਗ ਜਾਂਦੇ ਆ। ਆਮ ਕਰਕੇ ਆਪਾਂ ਸੋਚਦੇ ਹਾਂ ਕਿ ਪਲੇਟਲੈਟ ਘੱਟ is the indicator of ਕਿ ਡੇਂਗੂ ਹੋ ਗਿਆ ਜੀ ਸਾਨੂੰ, ਬਟ ਉਹ ਹੈਪੇਟਾਈਟਿਸ ਦਾ ਵੀ ਪਾਰਟ ਹੋ ਸਕਦਾ, ਜਿਨ੍ਹਾਂ ਵਿੱਚ ਹੀਮੋਗਲੋਬਿਨ, WBC count ਅਤੇ ਪਲੇਟਲੈਟ ਤਿੰਨੋਂ ਹੀ ਘੱਟ ਹੈ, ਉਹਨਾਂ ਨੂੰ ਆਪਾਂ ਕਹਿੰਦੇ ਹਾਂ ਕਿ hepatitis A induced bone marrow suppression ਹੋ ਗਈ ਉਹਨਾਂ ਨੂੰ।
ਇਹ ਸਾਰੇ ਲੱਛਣ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਹੈ। ਇਹਨੂੰ ਆਪਾਂ ਪ੍ਰੀਵੈਂਟ ਕਿਵੇਂ ਕਰੀਏ? ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਆਪਾਂ ਜਿੱਥੋਂ ਤੱਕ ਵੀ ਹੋ ਸਕੀਏ ਕਿ ਸਾਫ਼ ਸੁਥਰਾ ਪਾਣੀ ਪੀਏ। RO ਨਹੀਂ ਹੈ, ਐਟਲੀਸਟ ਉਬਾਲ ਕੇ ਪੀਏ, ਠੀਕ ਹੈ। ਔਰ ਜਿੰਨੀਆਂ ਵੀ ਚੀਜ਼ਾਂ ਹੈਗੀਆਂ ਜਿਹੜੇ ਜਿਵੇਂ ਬਾਹਰੋਂ ਠੰਡਾ ਪਾਣੀ ਪੀਣਾ, ਗੋਲ ਗੱਪਿਆਂ ਦਾ ਪਾਣੀ ਹੋ ਗਿਆ ਜਾਂ ਹੋਰ ਵੀ ਕਈ ਤਰੀਕੇ ਦਾ ਪਾਣੀ ਹੋ ਗਿਆ, ਉਹਨੂੰ ਆਪਾਂ ਅਵੋਇਡ ਕਰੀਏ। ਜਿੰਨਾ ਉਹਨੂੰ ਆਪਾਂ ਅਵੋਇਡ ਕਰਾਂਗੇ, ਉਨਾ ਹੀ ਆਪਾਂ ਨੂੰ ਇਨਫੈਕਸ਼ਨ ਦੇ ਚਾਂਸਿਸ ਘੱਟ। ਜਿੰਨਾ ਆਪਾਂ ਸਾਫ਼ ਸੁਥਰੀ ਜਗ੍ਹਾ 'ਤੇ ਖਾਵਾਂਗੇ ਜਾਂ ਆਪਣਾ ਘਰ ਦਾ ਬਣਿਆ ਹੋਇਆ ਖਾਵਾਂਗੇ, ਉਨਾ ਹੀ ਆਪਾਂ ਨੂੰ ਇਹਦੇ ਤੋਂ ਰੈਜ਼ਿਸਟੈਂਟ ਆਪਾਂ ਬਚੇ ਰਵਾਂਗੇ ਇਹਦੇ ਤੋਂ। ਬੱਚਿਆਂ ਨੂੰ ਹੈਪੇਟਾਈਟਿਸ ਏ ਦਾ ਇੰਜੈਕਸ਼ਨ ਜਨਮ 'ਤੇ ਹੀ ਲੱਗ ਜਾਂਦਾ, ਵੱਡਿਆਂ ਨੂੰ ਵੀ ਹੈਪੇਟਾਈਟਿਸ ਏ ਦਾ ਇੰਜੈਕਸ਼ਨ ਦੇ ਸਕਦੇ ਹਾਂ, ਠੀਕ ਹੈ। ਓਲਡ ਹੋਰ ਹਜੇ ਹੈਪੇਟਾਈਟਿਸ ਈ ਦੇ ਅਗੇਂਸਟ ਕੋਈ ਵੈਕਸੀਨ ਹਜੇ ਤੱਕ ਨਹੀਂ ਬਣੀ ਹੈਗੀ ਜਿਹੜੀ ਆਪਾਂ ਦੇਈਏ। ਇਹ ਪ੍ਰੀਵੈਂਸ਼ਨ ਹੈਗਾ ਇਹਨਾਂ ਦਾ। ਦੂਸਰਾ, ਮੈਂ ਹੈਪੇਟਾਈਟਿਸ ਬੀ ਔਰ ਸੀ ਦੀ ਗੱਲ ਕਰਾਂਗਾ। ਹੈਪੇਟਾਈਟਿਸ ਸੀ ਦਾ ਨਾਮ ਕਾਮਨਲੀ ਇਹ ਚੱਲਦਾ ਕਿ ਕਾਲਾ ਪੀਲੀਆ ਹੋ ਗਿਆ। ਹੈਪੇਟਾਈਟਿਸ ਸੀ, ਜਿਹਨੂੰ ਕਾਲਾ ਪੀਲੀਆ ਆਪਾਂ ਕਹਿ ਦਿੰਦੇ ਹਾਂ, ਕੁਛ ਲੋਕ ਹੈਪੇਟਾਈਟਿਸ ਬੀ ਨੂੰ ਚਿੱਟਾ ਪੀਲੀਆ ਵੀ ਕਹਿ ਦਿੰਦੇ ਆ। ਜਿਹੜਾ ਹੈਪੇਟਾਈਟਿਸ ਸੀ ਔਰ ਹੈਪੇਟਾਈਟਿਸ ਬੀ ਹੈਗਾ, ਇਹਨਾਂ ਦੇ ਲੱਛਣ ਬਹੁਤ ਘੱਟ ਆਉਂਦੇ ਨੇ। ਇਹ ਸਿੰਪਟਮਲੈਸ ਹੈ ਇੱਕ ਤਰ੍ਹਾਂ ਦਾ। ਇਹ ਆਪਾਂ ਨੂੰ ਜਾਂ ਤਾਂ ਜਨਮ ਦੇ ਥਰੂ ਮਿਲ ਗਿਆ, ਕਿਸੇ ਕਿਸੇ ਕੰਟੈਮੀਨੇਟਿਡ ਬਲੱਡ ਟਰਾਂਸਫਿਊਜ਼ਨ ਹੋ ਗਿਆ, ਆਈਵੀ ਕੋਈ ਡਰੱਗ ਅਬਿਊਜ਼ਰ ਹੈ ਉਹਨਾਂ ਨੂੰ ਹੋ ਗਿਆ, ਜਾਂ ਫਿਰ ਸੈਕਸ਼ੂਅਲੀ ਟਰਾਂਸਮਿਟਿਡ ਇਹ ਆਪਾਂ ਨੂੰ ਕਿਸੇ ਪੇਸ਼ੈਂਟ ਨੂੰ ਇਹ ਇਨਫੈਕਸ਼ਨ ਹੋ ਗਈ। ਹੈਪੇਟਾਈਟਿਸ ਬੀ ਜਿਹੜਾ ਹੈਗਾ ਹੈ ਔਰ ਉਹਦੇ ਵਿੱਚ ਆਪਾਂ ਨੂੰ ਲੱਛਣ ਕੁਛ ਨਹੀਂ ਆਉਣਗੇ, ਆਪਣਾ ਸਿਰਫ ਜਿਹੜਾ ਲੀਵਰ ਫੰਕਸ਼ਨ ਟੈਸਟ ਹੈਗਾ, ਜਿਹਨੂੰ ਆਪਾਂ LFT ਕਹਿੰਦੇ ਹਾਂ, LFT ਆਪਣਾ ਡਿਰੇਂਜ ਰਹੂਗਾ ਬਸ। LFT ਦੇ ਵਿੱਚ ਆਪਣੇ OTPT ਵਧੇ ਰਹਿਣਗੇ, ਠੀਕ ਹੈ, ਜਿਹਦਾ ਬਹੁਤ ਟਾਈਮ ਤੋਂ ਕਹਿ ਲਓ ਵੀ 1 ਸਾਲ ਹੋ ਗਿਆ, 2 ਸਾਲ ਹੋ ਗਿਆ, ਵਧੇ ਹੋਏ ਨੇ। ਆਪਾਂ ਉਹਨੂੰ ਮਿਸ ਇੰਟਰਪ੍ਰੇਟ ਕਰਤਾ ਕਿ ਇਹ ਫੈਟੀ ਲੀਵਰ ਹੈ ਜੀ, ਠੀਕ ਹੈ, ਆਪਾਂ ਵਾਇਰਸ ਦਾ ਟੈਸਟ ਨਹੀਂ ਕੀਤਾ। ਇੱਕ ਸਿੰਪਲ ਵਾਇਰਸ ਦਾ ਟੈਸਟ ਔਰ ਬੜਾ ਹੀ ਸਸਤਾ ਇਹ ਟੈਸਟ ਹੈ। ਹੈਪੇਟਾਈਟਿਸ ਬੀ ਔਰ ਸੀ ਦੇ ਦੋਨੋਂ ਹੀ ਸਸਤੇ ਟੈਸਟ ਨੇ, ਅਗਰ ਆਪਾਂ ਕਰਕੇ ਆਪਾਂ ਈਜ਼ੀਲੀ ਉਹਨਾਂ ਨੂੰ ਡਿਟੈਕਟ ਕਰ ਸਕਦੇ ਹਾਂ। ਹੈਪੇਟਾਈਟਿਸ ਬੀ ਆਉਂਦਾ ਹੈਗਾ ਕਿਸੇ ਪੇਸ਼ੈਂਟ ਨੂੰ, ਉਹਦੇ ਵਿੱਚ ਅਸੀਂ ਇਮੀਡੀਏਟਲੀ ਇਲਾਜ ਨਹੀਂ ਸ਼ੁਰੂ ਕਰਦੇ। ਪਹਿਲਾਂ ਉਹਦਾ ਦੇਖਦੇ ਹਾਂ ਕਿ ਲੀਵਰ 'ਤੇ ਕਿੰਨਾ ਕੁ ਨੁਕਸਾਨ ਹੈਗਾ, ਕਿਉਂਕਿ ਅਗਰ ਇੱਕ ਵਾਰ ਆਪਾਂ ਉਹਦੀ ਮੈਡੀਸਨ ਸਟਾਰਟ ਕਰਾਂਗੇ ਤਾਂ ਉਹ ਆਪਾਂ ਲਾਈਫ ਲੌਂਗ ਉਹਨੂੰ ਮੈਡੀਸਨ ਦਿੰਦੇ ਹਾਂ। ਉਹ ਫਿਰ ਆਪਾਂ ਉਹਨੂੰ ਉਹਦੀ ਬੰਦ ਨਹੀਂ ਕਰ ਸਕਦੇ ਮੈਡੀਸਨ, ਕਿਉਂਕਿ ਆਪਾਂ ਨੂੰ ਵਾਇਰਸ ਨੂੰ ਸਪਰੈਸ ਕਰਕੇ ਰੱਖਣਾ। ਜ਼ਿਆਦਾਤਰ ਅਸੀਂ ਜੋ ਯੰਗ ਜਨਰੇਸ਼ਨ ਹੈ ਉਹਨਾਂ ਨੂੰ ਇਹੀ ਕਹਿੰਦੇ ਹਾਂ ਕਿ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚੀਏ ਕਿ ਜਿਹੜੀਆਂ ਸਾਨੂੰ ਹੈਪੇਟਾਈਟਿਸ ਬੀ ਦੇ ਕੰਟੈਮੀਨੇਸ਼ਨ ਕਰਾਉਂਦੀਆਂ ਨੇ। ਜਿੱਦਾਂ ਸਾਡੇ ਹੈਲਥ ਕੇਅਰ ਸਾਰੇ ਨਰਸਿਸ ਨੇ, ਸਾਡੇ ਹੋਰ ਡਾਕਟਰਸ ਨੇ, they are very prone for this infection. ਉਹ ਜਿਵੇਂ ਸਾਨੂੰ ਨੀਡਲ ਸਟਿਕ ਇੰਜਰੀ ਹੋ ਗਈ ਜਾਂ ਕਿਸੇ ਆਪਰੇਸ਼ਨ ਕਰਦੇ ਹੋਏ ਕਿਸੇ ਕੰਟੈਮੀਨੇਟਿਡ ਪੇਸ਼ੈਂਟ ਦਾ ਬਲੱਡ ਲੱਗ ਗਿਆ, ਠੀਕ ਹੈ ਨਾ। ਸਾਡੇ ਵੀ ਬੜਾ ਮਤਲਬ ਪ੍ਰੋਨ ਏਰੀਆ ਹੈਗਾ ਇਸ ਚੀਜ਼ ਨੂੰ। ਆਪਾਂ ਇਹਦੀ ਵੈਕਸੀਨੇਸ਼ਨ ਲੈ ਸਕਦੇ ਹਾਂ, ਸਾਰੇ ਹੀ ਲੈ ਸਕਦੇ ਹਾਂ। ਜਿਨ੍ਹਾਂ ਨੂੰ ਹੈਗਾ ਉਹਨਾਂ ਨੂੰ ਤਾਂ ਅਸੀਂ ਲਗਾਉਂਦੇ ਹੀ ਹਾਂ, ਟਰੀਟ ਵੀ ਕਰਦੇ ਹਾਂ। ਜਿਨ੍ਹਾਂ ਨੂੰ ਨਹੀਂ ਵੀ ਹੈਗਾ, ਅਸੀਂ ਉਹਨਾਂ ਨੂੰ ਵੀ ਦੇ ਸਕਦੇ ਹਾਂ। ਹੈਪੇਟਾਈਟਿਸ ਬੀ ਦੀ ਵੈਕਸੀਨੇਸ਼ਨ ਜਿਨ੍ਹਾਂ ਨੂੰ ਵੀ ਲੱਗਦਾ ਪ੍ਰੋਨ ਹੈ ਕਿ ਸਾਡਾ ਕੰਮ ਉਸ ਤਰੀਕੇ ਦਾ ਹੈਗਾ, ਆਪਾਂ ਸਾਰੇ ਇੰਜੈਕਸ਼ਨ ਵੈਕਸੀਨੇਸ਼ਨ ਲੈ ਸਕਦੇ ਹਾਂ। ਈਵਨ ਅਸੀਂ ਵੈਕਸੀਨੇਸ਼ਨ ਤੋਂ ਬਾਅਦ ਵੀ ਆਪਾਂ ਉਹਦੇ ਟਾਈਟਰ ਚੈੱਕ ਕਰ ਸਕਦੇ ਹਾਂ ਕਿ ਕਿੰਨਾ ਕੁ ਇਫੈਕਟਿਵ ਹੈ ਵੈਕਸੀਨੇਸ਼ਨ ਸਾਡੀ ਬਾਡੀ ਦੇ ਵਿੱਚ। ਉਹਦਾ ਕੱਟ ਆਫ ਹੁੰਦੀ ਹੈ, ਅਗਰ ਉਹ ਕੱਟ ਆਫ ਤੋਂ ਨੀਚੇ ਹੈਗਾ ਤਾਂ ਆਪਾਂ ਦੁਬਾਰਾ ਇੰਜੈਕਸ਼ਨ ਵੀ ਦੇ ਸਕਦੇ ਹਾਂ ਉਹਨਾਂ ਨੂੰ। ਜਿਹੜਾ ਹੈਪੇਟਾਈਟਿਸ ਸੀ ਹੈਗਾ, ਇਹ ਵੀ ਸੇਮ ਫੈਲਦਾ ਹੈਗਾ ਬਲੱਡ ਟਰਾਂਸਫਿਊਜ਼ਨ ਨਾਲ, ਨੀਡਲ ਸਟਿਕ ਇੰਜਰੀ, ਕੋਈ ਆਈਵੀ ਡਰੱਗ ਅਬਿਊਜ਼ਰ ਹੈ ਜਾਂ ਫਿਰ ਹਸਪੀਟਲ ਹੈਲਥ ਕੇਅਰ ਵਰਕਰਸ ਹੈ ਜਾਂ ਫਿਰ ਸੈਕਸ਼ੂਅਲੀ ਟਰਾਂਸਮਿਟਿਡ ਹੈ। ਇਹਨਾਂ ਸਾਰੀਆਂ ਹੀ ਤਰੀਕੇ ਨਾਲ ਹੈਪੇਟਾਈਟਿਸ ਸੀ ਵੀ ਆਪਣੇ ਬਾਡੀ ਦੇ ਅੰਦਰ ਐਂਟਰ ਹੁੰਦਾ, ਪਰ ਇਹ ਵੀ ਬਹੁਤ ਟਾਈਮ ਤੱਕ ਏਸਿੰਪਟੋਮੈਟਿਕ ਰਹਿੰਦਾ। ਇਹਦਾ ਨਾਮ ਹੀ ਹੈ ਅਨਇਕਟੈਰਿਕ ਵਾਇਰਸ, ਕਿ ਜਿਹੜਾ ਕੁਛ ਨਹੀਂ ਕਰਦਾ, ਨਾ ਉਹਨੇ ਜੌਂਡਿਸ ਕਰਨਾ, ਉਹਨੇ ਸਿਰਫ 10-20 ਸਾਲਾਂ ਬਾਅਦ ਲੀਵਰ ਦੇ ਵਿੱਚ ਕੈਂਸਰ ਕਰ ਦੇਣਾ। ਹੈਪੇਟਾਈਟਿਸ ਬੀ ਔਰ ਸੀ ਇੱਕ ਇੱਦਾਂ ਦੇ ਵਾਇਰਸ ਹੈ ਜਿਹੜੇ ਸੈਕਿੰਡ ਡਿਕੇਡਸ ਦੇ ਵਿੱਚ ਕੈਂਸਰ ਕਰ ਦਿੰਦੇ ਆ। ਪੇਸ਼ੈਂਟ ਸਾਡੇ ਕੋਲ ਆਉਂਦੇ ਆ ਸਿੱਧੇ ਹੀ ਕਿ ਲੀਵਰ ਦਾ ਕੈਂਸਰ ਹੋ ਗਿਆ ਜੀ, ਕਿ ਅਸੀਂ ਡਰਿੰਕ ਨਹੀਂ ਕਰਦੇ, ਅਸੀਂ ਕੁਛ ਨਹੀਂ ਕੀਤਾ। ਜਦੋਂ ਅਸੀਂ ਟੈਸਟ ਕਰਦੇ ਹਾਂ ਤੇ ਉਹਨਾਂ ਦਾ ਹੈਪੇਟਾਈਟਿਸ ਸੀ, ਜ਼ਿਆਦਾ ਦਾ ਹੈਪੇਟਾਈਟਿਸ ਸੀ ਪੋਜ਼ੀਟਿਵ ਹੀ ਹੁੰਦਾ, ਠੀਕ ਹੈ। ਤਾਂ ਆਪਾਂ ਇਹਨਾਂ ਤੋਂ ਬਚ ਸਕਦੇ ਹਾਂ ਅਗਰ ਆਪਾਂ ਰੈਗੂਲਰ LFT ਤਾਂ ਕਰਾਉਂਦੇ ਹੀ ਹਾਂ, ਚਾਹੇ ਉਹ ਨੋਰਮਲ ਵੀ ਆਉਂਦੇ ਆ। ਆਪਾਂ ਨੂੰ ਆਪਣੇ ਵਾਇਰਲ ਮਾਰਕਰ ਜ਼ਰੂਰ ਕਰਾਉਣੇ ਚਾਹੀਦੇ। ਆਪਾਂ ਨੂੰ ਨਹੀਂ ਪਤਾ, ਬਾਈ ਸਮ how ਆਪਣੇ ਬੋਡੀ ਦੇ ਵਿੱਚ ਵਾਇਰਸ ਚਲਾ ਗਿਆ, ਆਪਾਂ ਨੂੰ ਨਹੀਂ ਪਤਾ, ਉਹਨੇ ਕੋਈ ਸਿੰਪਟਮ ਨਹੀਂ ਕਰਨਾ, they are completely symptomless. ਜਿਨ੍ਹਾਂ ਨੂੰ ਸਿੰਪਟਮ ਆਉਂਦੇ ਨੇ, ਉਹ ਫਿਰ ਥੋੜ੍ਹੀ ਲੇਟਰ ਸਟੇਜ ਦੇ ਵਿੱਚ ਪਹੁੰਚ ਚੁੱਕੇ ਹੁੰਦੇ ਨੇ, ਕਿ ਜਿਵੇਂ ਉਹਨਾਂ ਦਾ ਲੀਵਰ ਖਰਾਬ ਹੋ ਗਿਆ ਜਾਂ ਉਹਨਾਂ ਨੂੰ ਜੌਂਡਿਸ ਆਉਣਾ ਸ਼ੁਰੂ ਹੋ ਗਿਆ ਜਾਂ ਫਿਰ ਉਹਨਾਂ ਨੂੰ ਕੈਂਸਰ ਹੋ ਚੁੱਕਿਆ। ਫਿਰ ਇਹ ਵਾਲੀ ਸਟੇਜ ਕਹਿ ਲਓ ਕਿ ਫਿਰ ਆਪਾਂ ਸਿਰਫ ਉਹਨਾਂ ਨੂੰ ਸਿੰਪਟੋਮੈਟਿਕ ਟਰੀਟਮੈਂਟ ਦਿੰਦੇ ਹਾਂ ਜਾਂ ਅਗਰ ਉਸ ਤਰੀਕੇ ਦਾ ਇਲਾਜ ਹੋ ਸਕਦਾ ਹੁੰਦਾ ਤਾਂ ਉਹ ਦਿੰਦੇ ਹਾਂ। ਉਸ ਸਟੇਜ 'ਤੇ ਆਪਾਂ ਨੂੰ ਵਾਇਰਸ ਦਾ ਆਪਾਂ ਕੋਈ ਇਲਾਜ ਨਹੀਂ ਕਰ ਪਾਵਾਂਗੇ। ਇਹ ਸਭ ਹੈਪੇਟਾਈਟਿਸ ਬੀ ਔਰ ਸੀ ਦਾ ਜਿਹੜੇ ਏਸਿੰਪਟੋਮੈਟਿਕ ਹੈ, ਆਪਾਂ ਨੂੰ ਉਹਨਾਂ ਦਾ ਟੈਸਟ ਐਟਲੀਸਟ ਕਰਾਉਣਾ ਚਾਹੀਦਾ ਹੈ ਦੇਖਣ ਦੇ ਲਈ ਕਿ ਆਪਾਂ ਨੂੰ ਇਨਫੈਕਸ਼ਨ ਹੈਗੀ ਹੈ ਜਾਂ ਨਹੀਂ ਹੈ। ਐਂਡ ਜਿਹੜਾ ਹੋਰ ਦੋ ਤਰੀਕੇ ਦੇ ਹੈਪੇਟਾਈਟਿਸ ਹੈਗੇ ਨੇ ਜਿਹੜੇ ਕਿ ਲੈਸ ਕਾਮਨ ਹੈਗੇ ਨੇ, ਜਿੱਦਾਂ ਕਿ ਡਰੱਗ ਇੰਡਿਊਸਡ, ਆਪਾਂ ਕੋਈ ਦਵਾਈ ਖਾਧੀ ਅਤੇ ਆਪਾਂ ਨੂੰ ਆਪਣੇ ਜਿੱਦਾਂ ਆਪਾਂ ਕਹਿ ਦਈਏ ਕਿ ਦਵਾਈ ਰਿਐਕਸ਼ਨ ਕਰ ਗਈ। ਰਿਐਕਸ਼ਨ ਆਮ ਕਰਕੇ ਆਪਾਂ ਸਮਝਦੇ ਕਿ ਸਕਿਨ ਦੇ ਉੱਪਰ ਸੋਜਿਸ਼ ਹੋ ਜਾਣਾ, ਰੈਡਨੈਸ ਹੋ ਜਾਣਾ, ਖਾਰਿਸ਼ ਹੋਣ ਲੱਗ ਜਾਣਾ, ਠੀਕ ਹੈ ਨਾ, ਉਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ ਕਿ ਰਿਐਕਸ਼ਨ। ਬਟ ਅਗਰ ਮੈਡੀਸਨ ਖਾਣ ਤੋਂ ਬਾਅਦ ਕਿਸੇ ਦੀ ਭੁੱਖ ਘੱਟ ਗਈ ਹੈ, ਕਿਸੇ ਨੂੰ ਯੈਲੋ ਯੂਰੀਨ ਆਉਣਾ ਸ਼ੁਰੂ ਹੋ ਗਿਆ ਹੈ ਜ਼ਿਆਦਾ, that is the may be the indicator of ਕਿ ਆਪਣਾ ਲੀਵਰ 'ਤੇ ਉਹਦਾ ਇਫੈਕਟ ਆਉਣਾ ਸ਼ੁਰੂ ਹੋ ਗਿਆ। ਇਹਦੇ ਵਿੱਚ ਆਪਾਂ ਕੋਈ ਪਰਟੀਕੂਲਰ ਮੈਡੀਸਨ ਨਹੀਂ ਹੈਗੀ, ਸਾਰੀਆਂ ਮੈਡੀਸਨ ਹੀ ਪ੍ਰੋਨ ਹੈਗੀਆਂ ਲੀਵਰ ਦੇ ਡਿਜ਼ੀਜ਼ ਕਰਨ 'ਚ।
ਬਹੁਤ ਪ੍ਰੀਵਲੈਂਟ ਹੈ ਫੈਟੀ ਲੀਵਰ ਆਪਣੇ ਕੰਟਰੀ ਦੇ ਵਿੱਚ ਵੀ, ਈਵਨ ਨਾਰਥ ਇੰਡੀਆ ਦੇ ਵਿੱਚ ਵੀ। ਅਤੇ ਜਿਵੇਂ ਆਪਣਾ ਲੀਵਰ ਆਲਰੇਡੀ ਫੈਟੀ ਲੀਵਰ ਹੈ, ਆਪਣਾ ਲੀਵਰ ਵੀਕ ਹੈ। ਫੈਟੀ ਲੀਵਰ ਦਾ ਮਤਲਬ ਹੈ ਕਿ ਉਹਦਾ ਆਲਰੇਡੀ ਫਾਈਬਰੋਸਿਸ ਸਟਾਰਟ ਹੋ ਗਈ ਹੈ, ਸ਼ਰਿੰਕੇਜ ਸਟਾਰਟ ਹੋ ਗਈ ਹੈ ਉਹਦੀ। ਉਹਦੇ ਉੱਪਰ ਅਗਰ ਆਪਾਂ ਨੂੰ ਕੋਈ ਇਨਫੈਕਸ਼ਨ ਹੋ ਜਾਂਦੀ ਹੈ ਵਾਇਰਸ ਦੀ, ਆਪਾਂ ਕੋਈ ਦਵਾਈ ਖਾ ਲੈਂਦੇ ਹਾਂ ਜਿਹੜੀ ਆਪਣੇ ਲੀਵਰ 'ਤੇ ਸੂਟ ਨਹੀਂ ਕੀਤੀ, ਅਤੇ ਉਹਦੇ ਵਿੱਚ ਫਿਰ ਆਪਣਾ ਐਗਰਾਵੇਟਿਡ ਹੋ ਜਾਂਦੀ ਇੰਜਰੀ, ਹੈਪੈਟੋਸੈਲੂਲਰ ਇੰਜਰੀ, ਜਿਹੜਾ ਫਿਰ ਜੌਂਡਿਸ ਆ ਜਾਂਦਾ ਹੈ, ਇਨਕਰੀਜ਼ ਯੈਲੋ ਡਿਸਕਲਰੇਸ਼ਨ ਹੋ ਜਾਂਦੀ ਹੈ ਯੂਰੀਨ ਦੀ ਆਪਣੀ, ਇਹ ਸਾਰੇ ਸਿੰਪਟਮ ਆ ਸਕਦੇ। ਚੌਥੇ ਤਰੀਕੇ ਦਾ ਹੈਪੇਟਾਈਟਿਸ ਹੈਗਾ ਐਲਕੋਹਲਿਕ ਹੈਪੇਟਾਈਟਿਸ, ਜਿਹੜਾ ਡਰਿੰਕ ਕਰਨ ਤੋਂ ਬਾਅਦ ਹੁੰਦਾ ਹੈ। ਆਪਾਂ ਨੇ ਹੁਣੇ ਡਰਿੰਕ ਦੀ ਜਿਹੜੀ ਡੈਫੀਨੇਸ਼ਨ ਹੈਗੀ ਹੈ ਕਿ ਡਰਿੰਕ ਕਰਕੇ ਜਿਹਨਾਂ ਦਾ ਲੀਵਰ ਖਰਾਬ ਹੋ ਜਾਂਦਾ, ਆਪਾਂ ਆਮ ਕਰਕੇ ਸੁਣਿਆ, ਉਹ ਚੇਂਜ ਹੋ ਗਈ ਹੈ। ਪਹਿਲਾਂ ਇਹ ਸਟਿਗਮੈਟਾ ਸਮਝਿਆ ਜਾਂਦਾ ਸੀ ਕਿ ਜਿਹੜਾ ਡਰਿੰਕ ਕਰਦਾ ਉਹਦਾ ਲੀਵਰ ਖਰਾਬ ਹੋ ਗਿਆ ਜੀ ਅਤੇ ਦਾਰੂ ਕਰਕੇ ਹੀ ਲੀਵਰ ਖਰਾਬ ਹੈ। ਪਹਿਲਾਂ ਇਹ ਬਿਲਕੁਲ ਹੀ ਕਲੀਅਰ ਕੱਟ ਇਹ ਕਹਿ ਦਿੱਤਾ ਜਾਂਦਾ ਸੀਗਾ। ਹੁਣ ਅਸੀਂ ਉਹਨੂੰ ਡਿਫਰੈਂਸ਼ੀਏਟ ਕਰ ਦਿੱਤਾ ਹੈ, ਕਈ ਭਾਗਾਂ 'ਚ ਉਹਨੂੰ ਡਿਵਾਈਡ ਕਰ ਦਿੱਤਾ ਹੈ ਕਿ ਪੇਸ਼ੈਂਟ ਨੂੰ ਸ਼ੂਗਰ ਤਾਂ ਨਹੀਂ ਸੀਗੀ, ਪੇਸ਼ੈਂਟ ਦਾ ਆਲਰੇਡੀ ਕੋਈ ਇੱਦਾਂ ਦੀ ਦਵਾਈ ਤਾਂ ਨਹੀਂ ਲੈ ਰਿਹਾ ਸੀਗਾ ਜਿਹਦੇ ਕਰਕੇ ਉਹਦਾ ਲੀਵਰ ਵੀਕ ਹੋਵੇ। ਵੀਕ ਹੁੰਦੇ ਹੋਏ ਵੀ, ਸ਼ੂਗਰ ਦੇ ਕਰਕੇ ਲੀਵਰ 'ਤੇ ਇਫੈਕਟ ਹੁੰਦੇ ਹੋਏ ਵੀ, ਅਗਰ ਨੋਰਮਲ ਡਰਿੰਕ ਕਰ ਰਿਹਾ ਹੈ ਬੰਦਾ ਅਤੇ ਉਹਨੂੰ ਅਲਕੋਹਲਿਕ ਹੈਪੇਟਾਈਟਿਸ ਹੋਣ ਦੇ ਚਾਂਸਿਸ ਜ਼ਿਆਦਾ ਹੈ as compare to normal person. ਅਤੇ ਮਤਲਬ ਉਹਦੇ ਵਿੱਚ ਇੱਕ ਸਟਿਗਮੈਟਾ ਨਹੀਂ ਹੈ ਉਹ ਪੇਸ਼ੈਂਟ ਦੇ ਲਈ ਕਿ ਜੀ ਇਹਦਾ ਚਲੋ ਡਰਿੰਕ ਕਰਕੇ ਹੀ ਕੰਮ ਖਰਾਬ ਹੋ ਗਿਆ। ਅਤੇ ਅਸੀਂ ਜਿੱਦਾਂ ਹੁਣ ਆਪਣਾ ਫੈਟੀ ਲੀਵਰ ਹੈਗਾ, fatty liver even without cirrhosis, liver ਦੀ ਖਰਾਬ ਹੋਣ ਦੀਆਂ ਕਈ ਸਟੇਜਿਸ ਹੈ। ਪਹਿਲਾਂ ਫਾਈਬਰੋਸਿਸ ਹੁੰਦਾ, ਜਿਹਨੂੰ ਆਪਾਂ ਫੈਟੀ ਲੀਵਰ ਕਹਿ ਦਿੰਦੇ ਹਾਂ, 1, 2, 3, ਜਿਹੜੇ ਆਪਣੀ ਰਿਪੋਰਟਸ ਦੇ ਵਿੱਚ ਲਿਖਿਆ ਹੋਇਆ ਆਉਂਦਾ। ਉਸ ਤੋਂ ਬਾਅਦ ਉਹਨਾਂ ਦਾ ਸਿਰੋਸਿਸ ਹੁੰਦਾ, ਜਿਹਦੇ ਵਿੱਚ ਕਿ ਪੇਟ 'ਚ ਪਾਣੀ ਨਹੀਂ ਭਰਿਆ ਲੇਕਿਨ ਲੀਵਰ ਖਰਾਬ ਹੋ ਗਿਆ। ਉਸ ਤੋਂ ਬਾਅਦ ਆਉਂਦਾ ਕਿ ਪੇਟ 'ਚ ਪਾਣੀ ਭਰਨ ਲੱਗ ਗਿਆ, ਠੀਕ ਹੈ ਨਾ? ਜਦੋਂ ਜਿਹੜਾ ਪੇਟ 'ਚ ਪਾਣੀ ਭਰਨ ਦੀ ਸਟੇਜ ਹੁੰਦੀ ਹੈ, ਉਦੋਂ ਆਪਾਂ ਕਹਿ ਦਿੰਦੇ ਕਿ ਰਿਵਰਸੀਬਲ ਨਹੀਂ ਹੈ, ਇਰਰਿਵਰਸੀਬਲ ਹੈ। ਜਾਂ ਤਾਂ ਲੀਵਰ ਨਵਾਂ ਲੱਗੇਗਾ, ਟਰਾਂਸਪਲਾਂਟ, ਜਾਂ ਫਿਰ ਸਿੰਪਟੋਮੈਟਿਕਲੀ ਆਪਾਂ ਉਹਨੂੰ ਟਰੀਟ ਕਰ ਸਕਦੇ ਹਾਂ। ਜਿਹੜਾ ਨੈਸ਼ ਹੈਗਾ, ਜਿਹਨੂੰ ਆਪਾਂ ਫੈਟੀ ਲੀਵਰ ਕਹਿ ਦਿੰਦੇ ਹਾਂ, ਉਹਨੂੰ ਔਰ ਹੈਪੇਟਾਈਟਿਸ ਬੀ ਨੂੰ ਵਿਦਆਊਟ ਸਿਰੋਸਿਸ ਔਰ ਪੇਟ 'ਚ ਪਾਣੀ ਭਰੇ ਹੋਏ ਵਾਲੀ ਸਟੇਜ ਦੇ ਵਿੱਚ ਗਏ ਹੋਏ ਉਹ ਸਾਨੂੰ ਕੈਂਸਰ ਕਰ ਸਕਦੇ ਆ। ਈਵਨ ਨਾਰਮਲ ਹੈਲਦੀ ਲੀਵਰ ਦੇ ਉੱਪਰ ਹੀ ਇਹ ਸਭ ਜੋ ਹੈਪੇਟਾਈਟਿਸ ਬੀ ਹੈ ਔਰ ਆਪਣਾ ਜਿਹੜਾ ਫੈਟੀ ਲੀਵਰ ਜਿਹਨੂੰ ਕਹਿ ਦਿੰਦੇ ਹਾਂ, ਉਹਨੂੰ ਨੈਸ਼ ਕਹਿੰਦੇ ਹਾਂ, ਨਾਨ ਐਲਕੋਹਲਿਕ ਸਟੀਟੋ ਹੈਪੇਟਾਈਟਿਸ। ਇਹ ਆਪਾਂ ਨੂੰ ਉਹਦੇ ਬਾਕੀ ਸਕਿਪ ਕਰਕੇ, ਸਟੇਜਿਸ ਸਕਿਪ ਕਰਕੇ, ਇਹ ਡਾਇਰੈਕਟਲੀ ਕੈਂਸਰ ਕਾਜ਼ਿੰਗ ਏਜੰਟ ਹੈਗੇ ਨੇ, ਕਲਾਸ 1 ਏਜੰਟ ਹੈਗੇ, ਜਿਹੜਾ ਸਾਨੂੰ ਕੈਂਸਰ ਡਾਇਰੈਕਟਲੀ ਕਰ ਸਕਦੇ। ਅਤੇ ਆਪਾਂ ਨੂੰ ਬੜਾ ਹੀ ਮਤਲਬ ਕੁਐਸ਼ਨਲੀ ਹੋਣਾ ਚਾਹੀਦਾ to reduce our fatty liver. Hepatitis B ਦੀ ਜਾਂਚ ਕਰਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਹੈ। ਫੈਟੀ ਲੀਵਰ ਦੇ ਲਈ ਜਿਨ੍ਹਾਂ ਨੂੰ ਗ੍ਰੇਡ 1, 2 ਹੈਗਾ, ਹੁਣ ਪ੍ਰੀਵੈਂਸ਼ਨ ਦੀ ਗੱਲ ਕੀਤੀ ਜਾਵੇ ਤਾਂ ਸਿਰਫ weight reduction ਹੈਗਾ ਕਿ ਆਪਾਂ 5% ਆਪਣੇ weight ਤੋਂ weight reduce ਕਰ ਲਓ, ਤੁਹਾਡਾ ਫੈਟੀ ਲੀਵਰ ਦਾ ਗ੍ਰੇਡ ਨੀਚੇ ਆ ਜਾਏਗਾ। ਉਹ ਡਾਕਟਰ ਦੇ ਹੱਥ 'ਚ ਨਹੀਂ ਹੈਗਾ, ਉਹ ਪੇਸ਼ੈਂਟ ਦੇ ਹੱਥ 'ਚ ਜ਼ਿਆਦਾ ਹੈ।
ਓਵਰਆਲ ਇਹੀ ਆਪਣੇ ਜਿਹੜੇ ਜਿੰਨੇ ਤਰੀਕੇ ਦੇ ਹੈਪੇਟਾਈਟਿਸ ਹੁੰਦੇ ਆ, ਮੈਂ ਤੁਹਾਡੇ ਨਾਲ ਡਿਸਕਸ ਕੀਤੇ ਆ। ਕਿਸੇ ਦਾ ਕੋਈ ਡਾਊਟ ਹੈਗਾ, ਤੁਸੀਂ ਪੁੱਛ ਸਕਦੇ ਹੋ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।